ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਅੱਜ ਆਪਾਂ ਪਹੁੰਚੇ ਹੋਏ ਹਾਂ ਜਰਗ ਦੇ ਮੇਲੇ ਤੇ, ਜੋ ਕਿ ਜੌੜੇ ਪੁਲਾਂ ਦੇ ਨਜ਼ਦੀਕ ਭਰਦਾ ਤੇ ਬਹੁਤ ਹੀ ਤਕੜਾ ਮੇਲਾ ਭਰਿਆ ਹੋਇਆ ਅੱਜ। ਤੇ ਵੀਡੀਓ 'ਚ ਬੱਕਰੀਆਂ ਦਿਖਾਵਾਂਗੇ ਤੁਹਾਨੂੰ ਬਹੁਤ ਹੀ ਸੋਹਣੀਆਂ ਸੋਹਣੀਆਂ ਕੁਆਲਿਟੀ ਦੀਆਂ, ਬਲੈਕ, ਚੀਨੀਆਂ, ਸ਼ੀਰੀਆਂ, ਹਰ ਰੰਗ 'ਚ ਬੱਕਰੀ ਦਿਖਾਵਾਂਗੇ ਅੱਜ ਆਪਾਂ। ਤੇ ਇੱਕ ਬੱਕਰਾ ਦਿਖਾਉਣੇ ਆਪਾਂ ਤੁਹਾਨੂੰ ਅੱਜ, ਬਹੁਤ ਹੀ ਤਕੜਾ ਬੱਕਰਾ ਹੈ। ਬਾਈ ਜੀ ਬੱਕਰਾ ਕੱਢਿਓ ਉਹਨਾਂ ਨੂੰ, ਦਿਖਾਈ ਬਾਈ ਤੇਰਾ ਬੋਕ।
ਉਹ ਦਿਖਾਉਂਦਾ ਵੀਰੇ ਤੈਨੂੰ ਬੰਦਾ ਕਾਰੀਗਰ ਦਿਖਾਊਗਾ।
ਚਲੋ ਆਪਾਂ ਹੀ ਦਿਖਾ ਦਿੰਦੇ ਹਾਂ ਬੱਕਰਾ। ਬਾਈਆਂ ਦਾ ਬੱਕਰਾ ਬਹੁਤ ਤਕੜਾ ਹੈ, ਕੁਆਲਿਟੀ ਦੇਖ ਸਕਦੇ ਹੋ ਬੱਕਰੇ ਦੀ, ਬਹੁਤ ਹੀ ਸ਼ਾਨਦਾਰ ਕੱਦ ਕਾਠ। ਬੱਕਰੇ ਟੈਸਟੀਕਲ ਬਹੁਤ ਹੀ ਸਾਫ਼ ਨੇ, ਟੈਸਟੀਕਲ ਬਿਲਕੁਲ ਓਕੇ ਦੀ ਰਿਪੋਰਟ ਨੇ ਬੱਕਰੇ ਦੇ। ਤੇ ਬਸ ਇਹ ਬਾਈਆਂ ਦਾ ਬੱਕਰਾ ਇਹ। ਕੀ ਡਿਟੇਲ ਹੈ ਜੀ ਇਹਦੀ?
ਵੀਰੇ ਬਹੁਤ ਵਧੀਆ ਛੇਲਾ, ਵਧੀਆ ਬਰੀਡਰ ਹੈ, ਇੱਕ ਨੰਬਰ ਹੈ।
ਅੱਛਾ ਜੀ, ਲੰਬਾਈ ਦੇਖ ਸਕਦੇ ਹੋ ਬੱਕਰੇ ਦੀ, ਬਹੁਤ ਹੀ ਸੁਨੱਖਾ ਮੂੰਹ, ਫੇਸ ਕੁਆਲਿਟੀ। ਠੀਕ ਹੈ, ਧੰਨਵਾਦ ਬਾਈ ਜੀ। ਤੇ ਰਾਜੂ ਬਾਈ ਹੋਰੀ ਸੌਦੇ ਕਰ ਰਹੇ ਨੇ। ਤੇ ਇੱਧਰ ਦਿਖਾਵਾਂਗੇ ਆਪਾਂ ਤੁਹਾਨੂੰ ਕਲਰ ਚ ਬੱਕਰੀਆਂ, ਬਹੁਤ ਹੀ ਸੋਹਣੀਆਂ ਨੇ ਬਾਈਆਂ ਦੀਆਂ, ਬਾਗ ਦੀ ਕੁਆਲਿਟੀ ਚੋਂ ਨੇ ਬਾਈਆਂ ਦੀਆਂ ਬੱਕਰੀਆਂ ਦੇਖ ਸਕਦੇ ਹੋ, ਪਾਕਿਸਤਾਨੀ ਰੰਗ ਚ ਨੇ। ਬਾਈਆਂ ਦੀਆਂ ਬੱਕਰੀਆਂ ਬਹੁਤ ਹੀ ਸੋਹਣੀਆਂ, ਸਿੰਗਾਂ ਸੁੰਗਾਂ ਦੀਆਂ, ਪਾਕਿਸਤਾਨੀ ਬੱਕਰਾ ਦੇਖ ਸਕਦੇ ਹੋ। ਮੇਲਾ ਪੂਰਾ ਭਰਿਆ ਹੋਇਆ ਬਾਈਆਂ ਦਾ। ਜਰਗ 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 ਮੇਲਾ ਜਰਗ ਦਾ। ਮੰਡੀ ਦਾ ਪੂਰੀ ਡੱਕੀ ਪਈ ਹੈ ਜੀ। ਆਪਾਂ ਇਹਨੂੰ ਮੰਡੀ ਨਹੀਂ ਕਹਿ ਸਕਦੇ, ਆਪਾਂ ਇਹਨੂੰ ਮੇਲਾ ਕਹਾਂਗੇ, ਕਿਉਂਕਿ ਇਹ ਸਾਲ ਬਾਅਦ ਹੁੰਦਾ ਮੇਲਾ। ਇਹ ਬੱਕਰੇ ਦੇ ਟੈਸਟੀਕਲ ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਖੂਬਸੂਰਤ ਟੈਸਟੀਕਲ ਤੇ ਰੰਗ, ਫੇਸ ਕੁਆਲਿਟੀ। ਬੱਕਰੀਆਂ ਦੇਖ ਸਕਦੇ ਹੋ ਬਾਈਆਂ ਦੀਆਂ। ਤੇ ਸੌਦੇ ਬਹੁਤ ਹੋ ਰਹੇ ਨੇ ਮੇਲੇ ਤੇ, ਸਾਰੇ ਪਿੰਡਾਂ ਦੇ ਨਜ਼ਦੀਕ ਦੇ ਸਭ ਬੇਲੀ ਦੂਰੋਂ ਦਰਾਡੇ ਸਭ ਪਹੁੰਚਦੇ ਨੇ ਇਸ ਮੇਲੇ ਤੇ। ਤੇ ਹੋਰ ਵੀ ਬੱਕਰੀਆਂ ਦਿਖਾਉਣੇ ਆਪਾਂ ਤੁਹਾਨੂੰ। ਤੇ ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਜੀ ਵੱਧ ਤੋਂ ਵੱਧ। ਤੇ ਵੀਡੀਓ ਨੂੰ ਸਕਿੱਪ ਨਾ ਕਰਿਆ ਕਰੋ ਜੀ, ਵੀਡੀਓ ਪੂਰੀ ਦੇਖਿਆ ਕਰੋ, ਕਿਉਂਕਿ ਯਾਰ ਇਸ ਮੇਲਿਆਂ ਵਾਲੀਆਂ ਵੀਡੀਓ 'ਚ ਤੇ ਮੰਡੀ ਵਾਲੀ ਵੀਡੀਓ 'ਚ ਬਹੁਤ ਫਰਕ ਹੁੰਦਾ, ਕਿਉਂਕਿ ਮੰਡੀਆਂ 'ਚ ਆਪਣੇ ਲੋਕ ਆਪਣੀਆਂ ਵਧੀਆ ਬੱਕਰੀਆਂ ਨਹੀਂ ਲਿਆਉਂਦੇ। ਤੇ ਇੱਕ ਬਲੈਕ ਬੱਕਰੀ ਦਿਖਾਉਣ ਲੱਗੇ ਤੁਹਾਨੂੰ, ਬਹੁਤ ਹੀ ਟੌਪ ਕੁਆਲਿਟੀ ਦੀ ਆ। ਬਾਈਆਂ ਦੀਆਂ ਬੱਕਰੀਆਂ ਵੀ ਬਹੁਤ ਸਿਰਾ ਨੇ, ਦੇਖ ਸਕਦੇ ਹੋ ਬੱਕਰੀ ਪੂਰੀ ਸਿਰਾ ਹੈ। ਤੇ ਚਮੜੀ ਦੇਖ ਸਕਦੇ ਹੋ ਬੱਕਰੀ ਦੀ, ਬਹੁਤ ਹੀ ਰਾਜੀ ਬੱਕਰੀ ਹੈ। ਪੂਰੀ ਮੇਲਾ ਮੰਡੀ ਦੀ ਰੌਣਕ ਬਣਾਈ ਪਈ ਆ ਵੀਰਾਂ ਨੇ।
ਤੇ ਬਰੀਡਰ ਦੇਖ ਸਕਦੇ ਹੋ ਬਲੈਕ 'ਚ, ਬਹੁਤ ਹੀ ਸ਼ਾਨਦਾਰ ਫੇਸ ਕੁਆਲਿਟੀ ਹੈ ਬੱਚੇ ਦੀ।
ਨਾ ਉਦੋਂ ਨਹੀਂ ਖੁੱਲਿਆ।
ਹੋਰ ਵੀ ਇੱਧਰ ਮੇਲੇ 'ਚ ਚੱਲਦੇ ਆ ਤੇ ਦਿਖਾਉਣੇ ਆ ਤੁਹਾਨੂੰ ਬੱਕਰੀਆਂ। ਬੱਕਰੀਆਂ ਦੇਖ ਸਕਦੇ ਹੋ।
ਸਾਨੂੰ ਤਾਂ ਦਾਰੂ ਕੋਲ
ਤੇ ਆਪਾਂ ਮੇਲੇ 'ਚ ਬਾਈਆਂ ਨਾਲ ਗੱਲ ਕਰਦੇ ਆ ਤੇ ਪੱਠਾਂ ਦੀ ਵੀਡੀਓ ਬਣਵਾਉਣਾ ਚਾਹੁੰਦੇ ਨੇ ਬਾਈ, ਤੇ ਦਿਖਾਉਣੇ ਆ ਪੱਠਾਂ ਬਹੁਤ ਹੀ ਸੋਹਣੀਆਂ ਫੇਸ ਕੁਆਲਿਟੀ ਦੀਆਂ ਨੇ। ਤੇ ਇਹਨਾਂ ਦਾ ਬਰੀਡਰ ਵੀ ਦਿਖਾਵਾਂਗੇ ਬਾਈਆਂ ਦਾ। ਪਹਿਲਾਂ ਹੀ ਵੀਡੀਓ 'ਚ ਆ ਗਿਆ ਬਰੀਡਰ, ਤੇ ਹੁਣ ਓਕੇ ਰਿਪੋਰਟ 'ਚ ਦੇਖ ਲਿਓ ਬਰੀਡਰ ਬਾਈਆਂ ਦਾ।
ਆਓ ਸ਼ੇਰੀ ਵੀ ਕਰ ਲਾ ਰਾਜੂ ਕੋਲੇ।
ਇੱਧਰ ਨੂੰ ਕੱਢ ਲਓ ਜੀ।
ਆ ਜਾਓ ਬੱਕਰੀ ਮੜ ਜਾ ਤੂੰ ਆ ਜਾਓ, ਆ ਜਾਓ ਹੁਣ ਕੁੱਲ ਪਿੰਡੀ ਘੁੰਮਣੀ ਆ ਉਹ।
ਤੇ ਬਰੀਡਰ ਦੇਖ ਸਕਦੇ ਹੋ, ਸਾਰੀ ਮੰਡੀ 'ਚੋਂ ਟੌਪ ਦਾ ਬਰੀਡਰ ਹੈ ਇਹ, ਤੇ ਬਹੁਤ ਹੀ ਲੰਬਾਈ 'ਚ ਹੈ ਬਰੀਡਰ ਬਾਈਆਂ ਦਾ।
ਉਰੇ ਆ ਤੋਤੂ, ਇੱਧਰ ਆਈ ਬਾਂਡੇ ਬੱਕਰੀ।
ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਇਹ ਕੀ ਡਿਟੇਲ ਹੈ ਜੀ, ਕਿੰਨੇ ਦੰਦ ਹੈ ਇਹ ਬੱਕਰਾ,
ਇਹ ਦੰਦ ਤਾਂ ਹੁਣ ਮਨ ਪੂਰੀ ਕਰ ਗਿਆ।
ਕਿੰਨੇ ਸਾਲ ਦਾ ਹੋ ਗਿਆ ਹੋਣਾ ਇਹ ਜੀ?
ਇਹ ਤੂੰ ਲਗਭਗ ਢਾਈ ਸਾਲਾਂ ਦੇ ਲਵੇ।
ਢਾਈ ਸਾਲਾਂ ਦੇ ਲਵੇ ਬਰੀਡਰ, ਦੇਖ ਸਕਦੇ ਹੋ। ਇਹਦਾ ਹਾਈਟ ਵਗੈਰਾ ਦੀ ਗੱਲ ਕਰੀਏ ਕਿੰਨੀ?
ਇਹਦੀ ਹਾਈਟ ਛਿਆਲੀ ਇੰਚ ਪੂਰੀ ਚਲੀ ਗਈ। ਆਪਾਂ ਜਣੇ ਪੰਤਾਲੀ ਉਹ ਕਹਿੰਦੇ ਆ, ਛਿਆਲੀ ਇੰਚ ਤੋਂ ਵੱਧ ਹੈ ਘੱਟ ਹੀ ਮਤਲਬ ਕਹਿੰਦਾ ਪੰਤਾਲੀ ਆ।
ਛਿਆਲੀ ਇੰਚ। ਹਾਂ ਜੀ ਹਾਂ, ਠੀਕ ਹੈ, ਸਹੀ ਗੱਲ ਹੈ ਬਾਈ। ਤੇ ਲੰਬਾਈ ਦੇਖ ਸਕਦੇ ਹੋ,
ਮੇਰਾ ਖਿਆਲ ਜੀ ਇਹ ਲੰਬੇਟ ਜੀ ਵੀ ਪੰਜ ਫੁੱਟ ਤਾਂ ਹੋਣਾ ਪੂੰਛ ਮੱਥੇ ਤੋਂ ਲੈ ਕੇ
ਹਾਂ ਜੀ ਹਾਂ, ਹੋ ਸਕਦਾ।
ਪੰਜ ਫੁੱਟ ਤੋਂ ਜ਼ਿਆਦਾ ਹੀ ਹੋ ਸਕਦਾ ਜੀ ਲੰਬੇਟ 'ਚ।
ਹਾਂ ਜੀ ਹੈਗਾ।
ਤੇ ਟੈਸਟੀਕਲ ਦਿਖਾ ਦਈਏ ਆਪਾਂ ਬੱਕਰੇ ਦੇ।
ਦਿਖਾਓ ਜੀ।
ਟੈਸਟੀਕਲ ਬਹੁਤ ਹੀ ਲਾਜਵਾਬ ਨੇ, ਜਿਨ੍ਹਾਂ ਨੂੰ ਆਪਾਂ ਅਸਲ ਟੈਸਟੀਕਲ ਕਹਿੰਦੇ ਆ, ਬਿਲਕੁਲ ਗੋਲ ਟੈਸਟੀਕਲ ਨੇ।
ਜਮਾ ਇੱਕ ਨੰਬਰ ਜੀ, ਨਮਾਇਸ਼ ਤੇ ਚੱਲਣ ਵਾਲਾ ਬੱਕਰਾ ਸਿਰਾ ਹੀ ਹੈ।
ਇਹ ਨੇ ਜੀ ਅਸਲ ਇੱਕ ਨੰਬਰ ਕੰਪੀਟੀਸ਼ਨ ਵਾਲਾ ਬੋਕ ਹੈ ਇਹ, ਦੇਖ ਸਕਦੇ ਹੋ।
ਇੱਧਰ ਨੂੰ ਤੋਰ ਲੈਂਦੇ ਆ ਮੜੇ।
ਹਾਂ ਜੀ, ਤੋੜ ਕੇ ਦਿਖਾ ਦਿਓ ਬੱਕਰਾ।
ਤੋੜ ਕੇ ਦਿਖਾਈ ਬਾਈ।
ਬਹੁਤ ਹੀ ਦੇਖ ਸਕਦੇ ਹੋ, ਮੱਝਾਂ ਵਰਗੇ ਪੈਰ ਨੇ ਬੱਕਰੇ ਦੇ,
ਆ ਜਾ ਰਾਜੂ ਮੜੇ ਨਾਲ ਬੱਕਰੀ ਫੜ ਲੈ ਭਾਈ, ਇੱਧਰ ਨੂੰ ਹੋ ਜਾ, ਇੱਧਰ ਨੂੰ
ਪੂਰਾ ਲਿਆਓ ਜੀ, ਬਸ ਮੋੜ ਲਿਓ, ਮੋੜ ਲਿਓ, ਮੋੜ ਲਿਓ।
ਪੂਰਾ ਮੱਝਾਂ ਵਰਗੇ ਪੈਰਾਂ ਵਾਲਾ ਬੱਕਰਾ ਹੈ ਜੀ। ਦੇਖ ਸਕਦੇ ਹੋ ਬਾਈਆਂ ਦਾ ਸਿਰਾ ਹੀ ਹੈ ਬੋਕ। ਤੇ ਹੁਣ ਪੱਠਾਂ ਦਿਖਾ ਦਿਓ ਜੀ, ਕਿਹੜੀਆਂ ਦਿਖਾਉਣੀਆਂ ਨੇ। ਤੇ ਆਪਾਂ ਦੋ ਪੱਠਾਂ ਦਿਖਾਣੀਆਂ ਚਾਹੁੰਦੇ ਹਾਂ, ਦੋ ਸਕੀਆਂ ਭੈਣਾਂ ਨੇ ਪੱਠਾਂ।
ਆਹ ਇਹਦੀਆਂ ਸਕੀਆਂ ਭੈਣਾਂ ਨੇ,
ਜਿਨ੍ਹਾਂ ਨੂੰ ਲਵੇ।
ਇਹਦੀਆਂ ਮੈਂ ਦਿਖਾ ਰਿਹਾ ਜਿਹੜੀਆਂ ਇਹਦੀਆਂ ਸਕੀਆਂ ਭੈਣਾਂ ਨੇ,
ਤੇ ਪੱਠਾਂ ਦੀ ਇੱਕੋ ਨਾਲ ਦੀ ਬਿਲਕੁਲ ਦੇਖ ਸਕਦੇ ਹੋ, ਇੱਕੋ ਨਾਲ ਦੀ ਫੇਸ ਕੁਆਲਿਟੀ ਆ ਦੋਨਾਂ ਪੱਠਾਂ ਦੀ, ਇੱਕੋ ਨਾਲ ਦੇ ਕੰਨ।
ਬੜੀਆਂ ਸੋਹਣੀਆਂ ਜ਼ਰੂਰ ਨੇ ਸੂਏ 'ਚ।
ਤੇ ਇਹਦੀ ਆਪਾਂ ਇਹਦੀ ਗੱਲ ਕਰੀਏ, ਕੀ ਡਿਟੇਲ ਹੈ ਜੀ ਇਹਦੀ ਪੱਠ ਦੀ,
ਇਹਦੀ ਡਿਟੇਲ ਜੀ ਅਸੀਂ ਮੰਗਿਆ ਤਾਂ ਹੈ ਨਹੀਂ, ਮੇਰੇ ਕੋਲ ਆੜੀ ਦੋਸਤ ਬਹੁਤ ਆਉਂਦੇ ਨੇ।
ਕੀ ਦੰਦ ਕਿੰਨੇ ਆ ਜੀ ਇਹ?
ਤੇ ਇਹ ਦੰਦ ਤਾਂ ਹੁਣ ਪੂਰੇ ਹੀ ਕਰ ਗਈਆਂ ਮੰਨ, ਤੇ ਮੈਂ ਕੱਚੀਆਂ ਹੀ ਲਵਾਤੀਆਂ ਮਾਵਾਂ, ਕਿਉਂਕਿ
ਹਾਂ ਜੀ, ਤੇ ਇਹ ਉਸੇ ਬੱਕਰੇ ਦੀਆਂ ਨੇ ਆਪਣੇ ਬਰੀਡਰ ਦੀਆਂ?
ਇਹ ਇਹਨਾਂ ਦੇ ਬਾਪ ਦੀਆਂ ਨੇ,
ਠੀਕ ਹੈ, ਉਹਦੀਆਂ ਭੈਣਾਂ ਨੇ ਇਹ।
ਉਹਦੀਆਂ ਭੈਣਾਂ ਨੇ, ਇਹਦੇ ਬਾਪ ਦੀਆਂ ਨੇ।
ਦੇਖ ਸਕਦੇ ਹੋ ਬਰੀਡਰ ਦੀਆਂ ਥਣਾ ਥੁਣਾ ਦੀਆਂ ਬੱਕਰੀਆਂ ਬਹੁਤ ਸਾਫ਼ ਨੇ, ਕੰਨਾਂ ਦੀਆਂ ਬਹੁਤ ਲੰਬੇ ਕੰਨ ਨੇ ਪੱਠਾਂ ਦੇ। ਤੇ ਰਾਜੂ ਬਾਈ, ਤੇਰਾ ਕੀ ਕਹਿਣਾ ਹੈ ਪੱਠਾਂ ਬਾਰੇ?
ਇਹ ਮੰਗਦੇ ਤਾਂ ਬਹੁਤ ਨੇ ਵੀਰ ਜੀ, ਆਪਣੇ ਆਪ ਆਪਣਾ ਦੋਸਤ ਹੀ ਖੜਾ ਰਾਜੂ, ਪਹਿਲਾਂ ਤੋਂ ਆੜੀ ਆ ਆਪਣਾ।
ਠੀਕ ਹੈ ਜੀ।
ਤੇ ਇਹਨੂੰ ਮੈਂ ਇਹਦੀ ਹੁਣ ਰਾਏ ਸਲਾਹ ਲਈ, ਮੈਂ ਕਿਹਾ ਰਾਜੂ ਵੀ ਆਪਣੀ ਪਹਿਲਾਂ ਤੋਂ ਦੇਖਦੇ ਨਾ ਕੋਈ ਆਪਣਾ ਉਹ ਨਹੀਂ, ਪਹਿਲਾਂ ਤੋਂ ਭਾਈਆਂ ਵਾਲਾ ਪਿਆਰ ਆ।
ਤੇ ਠੀਕ ਹੈ, ਰਾਜੂ ਨੂੰ ਕਿੰਨੇ ਕੁ ਸਮੇਂ ਤੋਂ ਜਾਣਦੇ ਹੋ ਜੀ?
ਤੇ ਇਹਨੂੰ ਮੈਂ ਲਗਭਗ ਚੜ੍ਹਦੀ ਜਵਾਨੀ ਦੇ ਵਿੱਚ, ਹੁਣ ਮੇਰੀ ਜਾਣੀ ਕਿ ਚਾਲੀ ਪੰਤਾਲੀ ਸਾਲ ਦੀ ਉਮਰ ਤਾਂ ਮੇਰੀ ਹੋ ਚੁੱਕੀ।
ਠੀਕ ਹੈ ਜੀ, ਦੇਖ ਸਕਦੇ ਹੋ।
ਇਹ ਬੰਦੇ ਦੀ ਸਮਝ ਲਓ ਵੀ ਕਾਲੀ ਦਾੜੀ ਸੀ ਜਦੋਂ, ਜਾਣੀ ਕਿ ਪੂਰਾ ਇਹ ਹੈਗਾ ਸੀ ਕੰਧ ਟੱਪਣ ਜੋਗਾ, ਜਿਹੜੀ ਜਾਦੀ ਸਾਡੀ ਪ੍ਰੇਮ ਆ। ਪਹਿਲੀ ਵਾਰੀ ਅਸੀਂ ਮੇਲੇ ਤੇ ਛਪਾਰ ਦੇ ਮੇਰੇ
ਠੀਕ ਹੈ ਜੀ। ਛਪਾਰ ਦੇ।
ਪੈਂਤੀ ਚਾਲੀ ਸਾਲ ਤੋਂ ਜੀ ਮੈਨੂੰ ਜਾਣਦਾ ਇਹ ਬੰਦਾ, ਬਹੁਤ ਪੁਰਾਣਾ ਮੁੰਡਾ ਮੈਂ ਵੀ, ਇਹ ਉਦੋਂ ਨਿਆਣਾ ਜਿਹਾ ਹੀ ਹੁੰਦਾ।
ਬਹੁਤ ਜ਼ਿਆਦੇ।
ਬਾਕੀ ਉਮਰ ਮੇਰੀ ਵੀ ਬਹੁਤ ਹੋ ਗਈ, ਪਰ
ਠੀਕ ਹੈ ਜੀ।
ਹਾਂ ਜੀ,
ਹਜੇ ਵੀ ਮੈਂ ਮੁੰਡਿਆਂ ਨੂੰ ਦੂਰ ਕਰਦਾ।
ਕਰਦਾ ਜੀ ਕਰਦਾ, ਕੋਈ ਝੂਠ ਨਹੀਂ।
ਬਾਕੀ ਮੈਨੂੰ ਬਾਈ ਦੀਆਂ ਬੱਕਰੀਆਂ ਜਨਾਬ ਸਾਰੇ ਮੇਲੇ 'ਚ ਹੀ ਸਿਰਾ ਚਮਕੀਆਂ, ਐਨ ਵਧੀਆ ਚੌਕਣੇ ਪਿੰਡਾਂ ਦੀਆਂ, ਚਿੱਟੀ ਅੱਖ ਦੀਆਂ, ਲੰਬੇ ਕੰਨ, ਚੌੜੇ ਕੰਨ, ਸਨੱਖ ਵਾਲੇ।
ਬਿਹਤਰ ਨੇ ਜੀ ਬੱਕਰੀਆਂ, ਲੰਬੇ ਕੰਨਾਂ ਦੀਆਂ। ਠੀਕ ਹੈ ਜੀ।
ਤੇ ਬਾਈ ਦਾ ਤਾਂ ਰੰਗ ਨਹੀਂ ਮਾੜਾ ਜਿਹਾ ਸੁਨੱਖਾ ਹੋਣਾ, ਪਰ ਉਹ ਬਾਈ ਤੇ ਮੇਮਾ ਬਹੁਤ ਡੁੱਲਦੀਆਂ ਹੋਣਗੀਆਂ ਦੇਖ ਕੇ ਬਾਈ ਨੂੰ, ਕਿਉਂ ਬਾਈ ਦੀਆਂ ਗੱਲਾਂ ਨੇ
ਰਾਜੂ ਵੀ
ਉਹਨਾਂ ਨੂੰ ਕੱਢ ਲਓ ਮਾੜਾ ਜਿਹਾ,
ਸੁਣਨ ਵਾਲੀਆਂ।
ਬੜਾ ਆਨੰਦ
ਪੱਠਾਂ ਨੂੰ ਤੋੜ ਕੇ ਦਿਖਾ ਦਿਓ।
ਤੇ ਬਾਕੀ ਇਹ ਗੱਲ ਵਿੱਚੋਂ ਮਾੜੀ ਜੀ ਕੱਟ ਦਿਓ, ਆਪਣੇ ਘਰੇ ਧੀ ਭੈਣ ਵੀ ਸੁਣ ਜੂਗੀ।
ਆ। ਰਾਜੂ ਤੋਰ ਦੇ ਮੈਨੂੰ। ਨਹੀਂ ਨਹੀਂ, ਕੋਈ ਨਹੀਂ, ਧੀ ਭੈਣ ਕੋਈ ਨਹੀਂ, ਆਪਣੀਆਂ ਧੀਆਂ ਭੈਣਾਂ।
ਮਜ਼ਾਕ ਕਰਤਾ ਮੈਨੂੰ ਬਾਈ ਨੂੰ।
ਪੱਠਾਂ ਦੀ ਕੁਆਲਿਟੀ ਦੇਖ ਸਕਦੇ ਹੋ,
ਬਾਕੀ ਬਹੁਤ ਮੁੰਡਾ ਸੋਹਣਾ ਸੁਨੱਖਾ, ਨਾਲੇ ਬੱਕਰੀਆਂ ਮੁੰਡੇ ਦੀਆਂ ਬਹੁਤ ਸੋਹਣੀਆਂ ਸੁਨੱਖੀਆਂ ਨੇ, ਬਹੁਤ ਇੱਕੋ ਹੀ ਫੇਸ
ਬਿਲਕੁਲ ਇੱਕੋ ਫੇਸ ਕੁਆਲਿਟੀ ਦੀਆਂ ਨੇ, ਵੇਖੋ
ਆ ਦਿਖਾਉਂਦੇ ਜੀ ਇਹਨਾਂ ਦੀ ਸਗੀਆਂ।
ਕੁਆਲਿਟੀ ਦੀਆਂ ਬੱਕਰੀਆਂ।
ਆ ਫੜ ਲਈ ਬਿੱਲੇ ਬੱਕਰੀ,
बहुत इनको बकरियों को महाराज शुद्ध सलाम रखे। बहुत अच्छी बकरियों की क्वालिटी है इनकी,
ਇੱਕੋ ਨਕਸ਼ੇ ਦੀਆਂ ਬੱਕਰੀਆਂ ਨੇ ਦੋਏ
ਆ
एक नक्शे की
ਭੈਣਾਂ।
ਦੇਖੋ, ਤੁਹਾਨੂੰ ਦਿਖਾਉਂਦੇ
दोनों बहन है।
ਆਹ ਬੜੀ ਬੱਕਰੀ ਦਿਖਾਣੇ ਬਾਈਆਂ ਦੀ।
एक शेरे रंग की बकरी है, धौली शेरे कलर में, बहुत अच्छी बकरी है,
ਆ ਦੇ।
ਇਹ ਸੂਣ ਵਾਲੀ ਹੈ ਜੀ?
नलोलन बकरी है।
ਇਹ ਸੋਨੇ ਵਾਲੀ ਇਹ
ਕਿੰਨੇ ਕ ਟਾਈਮ ਦੀ ਗੱਭਣ ਹੈ?
ये जी लेंगे, डेढ़ महीना रह गया इसका ब्याने का जी।
ਲਗਭਗ ਹਾਂ ਡੇਢ ਕੁ ਮਹੀਨਾ ਰਹਿ ਗਿਆ ਜੀ।
ਠੀਕ ਹੈ ਜੀ।
हाँ, बहुत अच्छी क्वालिटी की बकरियां।
ਤੇ ਬਾਈਆਂ ਦੀਆਂ ਆਪਾਂ ਹੁਣ ਸਾਰੀਆਂ ਬੱਕਰੀਆਂ ਦਿਖਾ ਦਾਂਗੇ।
ਪਿੰਡ ਬਾਈ ਦਾ ਲਛੇੜਾ, ਖੰਨਾ ਜ਼ਿਲ੍ਹਾ,
ਹਾਂ, ਆ ਜ਼ਿਲ੍ਹਾ ਲੁਧਿਆਣਾ ਜੀ
ਖੰਨਾ ਜ਼ਿਲ੍ਹਾ, ਲਛੇੜਾ ਪਿੰਡ, ਜ਼ਿਲ੍ਹਾ
ਜ਼ਿਲ੍ਹਾ ਲੁਧਿਆਣਾ, ਪਿੰਡ
ਤੇ
ਲੁਧਿਆਣਾ,
ਲਛੇੜਾ, ਤਹਿਸੀਲ
ਤਹਿਸੀਲ ਪੈਲ ਪਿੰਡ ਨਾ, ਤਹਿਸੀਲ ਪੈਲ,
ਪੈਲ,
ਪੈਲ।
ਪਿੰਡ ਲਸਾੜਾ।
ਲਸਾੜਾ ਪਿੰਡ।
ਹਾਂ, ਲਸਾੜਾ ਪਿੰਡ। ਤੇ ਬਾਈ ਨੇ
ਬਾਕੀ
ਤੇ ਆਹ ਬਰੀਡਰ ਵੀ ਦੇਖ
ਜਿਹਨੇ ਬਾਈ ਨੂੰ ਮਿਲਣਾ ਹੈ,
ਤੁਹਾਨੂੰ ਮੈਂ ਇਹਦਾ ਭਾਈ ਦਿਖਾਉਣਾ।
ਸਕਦੇ ਹੋ ਬਾਈਆਂ ਦਾ।
ਹਾਂ, ਬਾਈ ਨੂੰ ਮਿਲੋ ਰਾਜੋ ਜੀ।
ਓਏ ਬਿੱਲੂ ਓਏ,
ਪਹਿਲਾਂ ਉਰਾਂ ਆ ਜਾ ਯਾਰ, ਗੱਲ
ਤੇ ਆਹ ਬਾਈਆਂ ਦੀਆਂ ਸਾਰੀਆਂ ਬੱਕਰੀਆਂ ਨੇ, ਬੱਕਰੀਆਂ ਬਹੁਤ ਹੀ ਸੋਹਣੀਆਂ ਨੇ ਬਾਈਆਂ ਦੀਆਂ।
ਤੂੰ ਨਾ ਗੱਲ ਕਰ ਉਹਦੇ ਨਾਲ। ਹਾਂ ਬਾਈ, ਹਾਂ ਦੇ ਦਾਂਗੇ ਜੀ।
ਪਰ ਆਪਾਂ ਸਕਰੀਨ ਤੇ ਦੇ ਦਾਂਗੇ ਬਾਈਆਂ ਦਾ, ਜਿਹੜੇ
ਆ ਫੜ
ਇਹ ਬਹੁਤ ਕੁਆਲਿਟੀ ਦਾ ਮਾਲ, ਅੱਛਾ ਮਾਲ ਹੈ ਮੇਰੇ ਬਾਈ ਦਾ।
ਵੀਰਾਂ ਨੇ ਬੱਕਰੀਆਂ ਲੈਣੀਆਂ ਹੋਣ ਕੰਟੈਕਟ ਕਰ ਸਕਦੇ ਨੇ ਬਾਈਆਂ ਨਾਲ।
ਹਾਂ, ਨਾਂ ਕੀ ਹੈ ਜੀ ਆਪਣਾ?
ਲੱਖੀ ਲਸਾੜਾ ਜੀ।
ਲੱਖੀ ਲਸਾੜਾ ਪਿੰਡ ਹੈ ਬਾਈਆਂ ਦਾ।
ਲੱਖੀ ਲਸਾੜਾ ਜੀ।
ਤੇ ਉਦੋਂ ਵੱਡੇ ਭਾਈ ਤਾਰੀ ਬੂਟਾ, ਇਹ ਵੱਡੇ ਭਾਈ ਨੇ ਜਿਨ੍ਹਾਂ ਨੇ ਵੀ ਮੇਲੇ ਵਾਲੀ ਜਾਣੀ ਕਿ ਹਾਂ ਜੀ, ਪਿਓ ਦਾਦੇ ਤੋਂ ਹੀ ਸਮਝ
ਠੀਕ ਹੈ ਜੀ। ਸਾਰੀ ਬੱਕਰੀਆਂ ਰੱਖਦੇ ਹੋ ਜੀ?
ਬਾਈ ਊਂ ਤਾਂ ਵੀਡੀਓ
ਲਾ ਦੂਜੀ ਤੀਜੀ ਪੀੜ੍ਹੀ।
ਠੀਕ ਹੈ, ਦੂਜੀ ਤੀਜੀ ਪੀੜ੍ਹੀ।
ਦੁਨੀਆ ਹੀ ਬਣਾਉਂਦੀ ਹੋਣੀ ਮੇਲੇ 'ਚ, ਪਰ ਅੱਜ ਬਾਈ ਰਾਜੂ ਵੀ ਮੇਲੇ 'ਚ ਆ ਵੜਿਆ। ਮੇਲੇ ਦੀ ਵੀਡੀਓ ਬਹੁਤ ਵਧੀਆ ਬਣਾਈ ਹੈ ਇਸ ਬਾਈ ਦੀ ਪਾਲੀਆਂ ਦੀ।
ਹਾਂਜੀ,
ਤੇ ਬਾਈ ਨੂੰ ਸੰਪਰਕ ਕਰੋ, ਜਿੰਨਾ ਮਰਜ਼ੀ ਦਾ ਨੰਬਰ ਲਓ, ਮਾਲ ਜਿਹਨੇ ਲੈਣਾ ਕੁਆਲਿਟੀ ਦਾ ਮਾਲ ਹੈ, ਬਾਈ ਨੂੰ ਮਿਲ ਸਕਦੇ ਹੋ ਆ ਕੇ। ਪਿੰਡ ਲਸੇੜਾ, ਬਾਈ ਲੱਖੀ ਨਾਮ ਲੱਖੀ ਜੀ।
ਠੀਕ ਹੈ, ਠੀਕ
ਲੱਖੀ ਜੀ,
ਠੀਕ ਹੈ ਜੀ,
ਠੀਕ ਹੈ, ਧੰਨਵਾਦ ਬਾਈ ਜੀ।
ਪਿੰਡ ਲਸਾੜਾ ਜੀ।
ਧੰਨਵਾਦ ਜੀ ਤੁਹਾਡਾ।
ਠੀਕ।